ਕੀ ਕਹਿਣਾ ਜੀ, ਰੱਬ ਅੱਗੇ ਦੁਆ ਹੈ ਕਿ ਮਾਲਕ ਬੇਬੇ ਬਾਪੂ ਦੀ ਲੰਮੀ ਉਮਰ ਕਰੇ, ਉਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਬਚਾ ਕੇ ਰੱਖੇ ਔਰ ਛੋਟੇ ਸ਼ੁਭਦੀਪ ਦੀ ਲੰਮੀ ਉਮਰ ਕਰੇ, ਤੱਤੀਆਂ ਹਵਾਵਾਂ ਤੋਂ ਦੂਰ ਰੱਖੇ ਉਹਨੂੰ।
ਕੋਈ ਅੱਗੇ ਪਲੈਨਿੰਗ ਸੀਗੀ ਸਿੱਧੂ ਦੇ ਨਾਲ ਕੋਈ ਗੀਤ ਦੀ ਜਾਂ ਕੁਝ ਹੋਰ?
ਬੜੀਆਂ ਪਲੈਨਿੰਗਾਂ ਸੀ।
ਬਹੁਤ ਜ਼ਿਆਦਾ ਪਲੈਨਿੰਗਾਂ ਸੀ।
ਕਿਹੜੀਆਂ ਕਿਹੜੀਆਂ ਸੀ, ਕੁਝ ਦੱਸ ਸਕਦੇ ਹੋ ਥੋੜਾ?
ਨਹੀਂ, ਐਵੇਂ ਨਹੀਂ ਦੱਸ ਸਕਦੇ, ਪਤਾ ਹੈ ਬੇਬੇ ਬਾਪੂ ਨੂੰ ਪਤਾ ਹੈ। ਬਾਕੀ ਕਾਫੀ ਇੰਟਰਵਿਊ 'ਚ ਅਸੀਂ ਦੱਸ ਵੀ ਚੁੱਕੇ ਹਾਂ ਕਿ ਐਵੇਂ ਬਹੁਤ ਸਾਰੇ ਗਾਣੇ ਕੀਤੇ ਹੋਏ ਸੀ। ਹਾਲੇ ਤਾਂ ਬਹੁਤ ਕੁਝ ਕਰਨਾ ਸੀ, ਹਾਲੇ ਤਾਂ ਸ਼ੁਰੂਆਤ ਸੀ। ਹਾਂਜੀ।
ਜੀ, ਆਏ ਨੇ ਬਰਸੀ ਦੇ, ਤੀਸਰੀ ਬਰਸੀ ਅੱਜ ਮਨਾਈ ਜਾ ਰਹੀ ਹੈ Sidhu Moosewala ਦੇ। ਬਾਈ ਜੀ, ਤੁਸੀਂ ਕੁਝ ਪਹੁੰਚੇ ਹੋ ਦੁੱਖ ਦੀ ਘੜੀ ਦੇ ਵਿੱਚ, ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਖੜੇ ਹੁੰਦੇ ਹੋ।
ਹਮੇਸ਼ਾ ਖੜੇ ਹਾਂ ਜੀ, ਹਮੇਸ਼ਾ।
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਜੀ, ਰੱਬ ਅੱਗੇ ਦੁਆ ਹੈ ਕਿ ਮਾਲਕ ਬੇਬੇ ਬਾਪੂ ਦੀ ਲੰਮੀ ਉਮਰ ਕਰੇ, ਉਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਬਚਾ ਕੇ ਰੱਖੇ ਔਰ ਛੋਟੇ ਸ਼ੁਭਦੀਪ ਦੀ ਲੰਮੀ ਉਮਰ ਕਰੇ, ਤੱਤੀਆਂ ਹਵਾਵਾਂ ਤੋਂ ਦੂਰ ਰੱਖੇ ਉਹਨੂੰ ਤੇ ਉਸ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਸਿੱਧੂ ਹਮੇਸ਼ਾ ਤੁਹਾਡੇ ਨਾਲ ਖੜਦਾ ਸੀ, ਤੁਹਾਡਾ ਨਾਮ ਵੀ ਲੈਂਦਾ ਸੀਗਾ।
ਤਾਂ ਹੀ ਅਸੀਂ ਖੜੇ ਹਾਂ ਅੱਜ ਵੇਖੋ, ਤੇ ਹਮੇਸ਼ਾ ਖੜੇ ਰਵਾਂਗੇ।
ਜੀ, ਕੋਈ ਅੱਗੇ ਪਲੈਨਿੰਗ ਸੀਗੀ ਸਿੱਧੂ ਦੇ ਨਾਲ ਕੋਈ ਗੀਤ ਦੀ ਜਾਂ ਕੁਝ ਹੋਰ?
ਬੜੀਆਂ ਪਲੈਨਿੰਗਾਂ ਸੀ।
ਬਹੁਤ ਜ਼ਿਆਦਾ ਪਲੈਨਿੰਗਾਂ ਸੀ।
ਕਿਹੜੀਆਂ ਕਿਹੜੀਆਂ ਸੀ, ਕੁਝ ਦੱਸ ਸਕਦੇ ਹੋ ਥੋੜਾ?
ਨਹੀਂ, ਐਵੇਂ ਨਹੀਂ ਦੱਸ ਸਕਦੇ, ਪਤਾ ਹੈ ਬੇਬੇ ਬਾਪੂ ਨੂੰ ਪਤਾ ਹੈ। ਬਾਕੀ ਕਾਫੀ ਇੰਟਰਵਿਊ 'ਚ ਅਸੀਂ ਦੱਸ ਵੀ ਚੁੱਕੇ ਹਾਂ ਕਿ ਐਵੇਂ ਬਹੁਤ ਸਾਰੇ ਗਾਣੇ ਕੀਤੇ ਹੋਏ ਸੀ। ਹਾਲੇ ਤਾਂ ਬਹੁਤ ਕੁਝ ਕਰਨਾ ਸੀ, ਹਾਲੇ ਤਾਂ ਸ਼ੁਰੂਆਤ ਸੀ। ਹਾਂਜੀ।
ਹਾਂ, ਮੇਰੇ ਵੀਰ ਜੀ ਆਉਂਦੇ ਰਹੋ।
ਮਾਤਾ ਜੀ ਨਾਲ ਕੋਈ ਗੱਲਬਾਤ ਅੱਜ ਹੋਈ ਹੈ, ਬਾਪੂ ਜੀ ਨਾਲ ਕੋਈ ਗੱਲਬਾਤ ਹੋਈ ਹੈ?
ਹਾਂਜੀ, ਹੋਈ ਹੈ, ਬਸ ਕਿਉਂਕਿ ਇਕੱਠ ਬਹੁਤ ਜ਼ਿਆਦਾ, ਤੁਸੀਂ ਦੇਖ ਸਕਦੇ ਹੋ। ਸਿਰਫ ਇੰਨੀ ਹੈ ਵੀ ਠੀਕ ਠਾਕ ਹੈ ਜੀ, ਠੀਕ ਠਾਕ ਹੈ। ਬਸ ਅਸੀਂ ਤਾਂ ਅਰਦਾਸ ਕਰਾਂਗੇ ਕਿ ਬਾਬਾ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ।
ਤੁਹਾਡੇ ਵਾਂਗੂ ਹੀ ਆਏ ਆ ਜੀ ਹਾਜ਼ਰੀ ਲਾਉਣ ਵਾਸਤੇ।
ਸ਼ੁਕਰੀਆ ਜੀ, ਸ਼ੁਕਰੀਆ ਜੀ। ਆਏ ਨੇ ਬਰਸੀ ਦੇ, ਤੀਸਰੀ ਬਰਸੀ ਅੱਜ ਮਨਾਈ ਜਾ ਰਹੀ ਹੈ Sidhu Moosewala ਦੇ। ਬਾਈ ਜੀ, ਤੁਸੀਂ ਕੁਝ ਪਹੁੰਚੇ ਹੋ ਦੁੱਖ ਦੀ ਘੜੀ ਦੇ ਵਿੱਚ, ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਖੜੇ ਹੁੰਦੇ ਹੋ।
ਹਮੇਸ਼ਾ ਖੜੇ ਹਾਂ ਜੀ, ਹਮੇਸ਼ਾ।
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਜੀ, ਰੱਬ ਅੱਗੇ ਦੁਆ ਹੈ ਕਿ ਮਾਲਕ ਬੇਬੇ ਬਾਪੂ ਦੀ ਲੰਮੀ ਉਮਰ ਕਰੇ, ਉਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਬਚਾ ਕੇ ਰੱਖੇ ਔਰ ਛੋਟੇ ਸ਼ੁਭਦੀਪ ਦੀ ਲੰਮੀ ਉਮਰ ਕਰੇ, ਤੱਤੀਆਂ ਹਵਾਵਾਂ ਤੋਂ ਦੂਰ ਰੱਖੇ ਉਹਨੂੰ ਤੇ ਉਸ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਸਿੱਧੂ ਹਮੇਸ਼ਾ ਤੁਹਾਡੇ ਨਾਲ ਖੜਦਾ ਸੀ, ਤੁਹਾਡਾ ਨਾਮ ਵੀ ਲੈਂਦਾ ਸੀਗਾ।
ਤਾਂ ਹੀ ਅਸੀਂ ਖੜੇ ਹਾਂ ਅੱਜ ਵੇਖੋ, ਤੇ ਹਮੇਸ਼ਾ ਖੜੇ ਰਵਾਂਗੇ।
ਜੀ, ਕੋਈ ਅੱਗੇ ਪਲੈਨਿੰਗ ਸੀਗੀ ਸਿੱਧੂ ਦੇ ਨਾਲ ਕੋਈ ਗੀਤ ਦੀ ਜਾਂ ਕੁਝ ਹੋਰ?
ਬੜੀਆਂ ਪਲੈਨਿੰਗਾਂ ਸੀ।
ਬਹੁਤ ਜ਼ਿਆਦਾ ਪਲੈਨਿੰਗਾਂ ਸੀ।
ਕਿਹੜੀਆਂ ਕਿਹੜੀਆਂ ਸੀ, ਕੁਝ ਦੱਸ ਸਕਦੇ ਹੋ ਥੋੜਾ?
ਨਹੀਂ, ਐਵੇਂ ਨਹੀਂ ਦੱਸ ਸਕਦੇ, ਪਤਾ ਹੈ ਬੇਬੇ ਬਾਪੂ ਨੂੰ ਪਤਾ ਹੈ। ਬਾਕੀ ਕਾਫੀ ਇੰਟਰਵਿਊ 'ਚ ਅਸੀਂ ਦੱਸ ਵੀ ਚੁੱਕੇ ਹਾਂ ਕਿ ਐਵੇਂ ਬਹੁਤ ਸਾਰੇ ਗਾਣੇ ਕੀਤੇ ਹੋਏ ਸੀ। ਹਾਲੇ ਤਾਂ ਬਹੁਤ ਕੁਝ ਕਰਨਾ ਸੀ, ਹਾਲੇ ਤਾਂ ਸ਼ੁਰੂਆਤ ਸੀ। ਹਾਂਜੀ।
ਹਾਂ, ਮੇਰੇ ਵੀਰ ਜੀ ਆਉਂਦੇ ਰਹੋ।
ਮਾਤਾ ਜੀ ਨਾਲ ਕੋਈ ਗੱਲਬਾਤ ਅੱਜ ਹੋਈ ਹੈ, ਬਾਪੂ ਜੀ ਨਾਲ ਕੋਈ ਗੱਲਬਾਤ ਹੋਈ ਹੈ?
ਹਾਂਜੀ, ਹੋਈ ਹੈ, ਬਸ ਕਿਉਂਕਿ ਇਕੱਠ ਬਹੁਤ ਜ਼ਿਆਦਾ, ਤੁਸੀਂ ਦੇਖ ਸਕਦੇ ਹੋ। ਸਿਰਫ ਇੰਨੀ ਹੈ ਵੀ ਠੀਕ ਠਾਕ ਹੈ ਜੀ, ਠੀਕ ਠਾਕ ਹੈ। ਬਸ ਅਸੀਂ ਤਾਂ ਅਰਦਾਸ ਕਰਾਂਗੇ ਕਿ ਬਾਬਾ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ।
ਤੁਹਾਡੇ ਵਾਂਗੂ ਹੀ ਆਏ ਆ ਜੀ ਹਾਜ਼ਰੀ ਲਾਉਣ ਵਾਸਤੇ।
ਸ਼ੁਕਰੀਆ ਜੀ, ਸ਼ੁਕਰੀਆ ਜੀ। ਆਏ ਨੇ ਬਰਸੀ ਦੇ, ਤੀਸਰੀ ਬਰਸੀ ਅੱਜ ਮਨਾਈ ਜਾ ਰਹੀ ਹੈ Sidhu Moosewala ਦੇ। ਬਾਈ ਜੀ, ਤੁਸੀਂ ਕੁਝ ਪਹੁੰਚੇ ਹੋ ਦੁੱਖ ਦੀ ਘੜੀ ਦੇ ਵਿੱਚ, ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਖੜੇ ਹੁੰਦੇ ਹੋ।
ਹਮੇਸ਼ਾ ਖੜੇ ਹਾਂ ਜੀ, ਹਮੇਸ਼ਾ।
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਜੀ, ਰੱਬ ਅੱਗੇ ਦੁਆ ਹੈ ਕਿ ਮਾਲਕ ਬੇਬੇ ਬਾਪੂ ਦੀ ਲੰਮੀ ਉਮਰ ਕਰੇ, ਉਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਬਚਾ ਕੇ ਰੱਖੇ ਔਰ ਛੋਟੇ ਸ਼ੁਭਦੀਪ ਦੀ ਲੰਮੀ ਉਮਰ ਕਰੇ, ਤੱਤੀਆਂ ਹਵਾਵਾਂ ਤੋਂ ਦੂਰ ਰੱਖੇ ਉਹਨੂੰ ਤੇ ਉਸ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਸਿੱਧੂ ਹਮੇਸ਼ਾ ਤੁਹਾਡੇ ਨਾਲ ਖੜਦਾ ਸੀ, ਤੁਹਾਡਾ ਨਾਮ ਵੀ ਲੈਂਦਾ
ਤਾਂ ਹੀ ਅਸੀਂ ਖੜੇ ਹਾਂ ਅੱਜ ਵੇਖੋ, ਤੇ ਹਮੇਸ਼ਾ ਖੜੇ ਰਵਾਂਗੇ।
ਜੀ, ਕੋਈ ਅੱਗੇ ਪਲੈਨਿੰਗ ਸੀਗੀ ਸਿੱਧੂ ਦੇ ਨਾਲ ਕੋਈ ਗੀਤ ਦੀ ਜਾਂ ਕੁਝ ਹੋਰ?
ਬੜੀਆਂ ਪਲਾਨਿੰਗਾਂ ਸੀ।
ਬਹੁਤ ਜ਼ਿਆਦਾ ਪਲੈਨਿੰਗਾਂ ਸੀ।
ਕਿਹੜੀਆਂ ਕਿਹੜੀਆਂ ਸੀ, ਕੁਝ ਦੱਸ ਸਕਦੇ ਹੋ ਥੋੜਾ?
ਨਹੀਂ, ਐਵੇਂ ਨਹੀਂ ਦੱਸ ਸਕਦੇ, ਪਤਾ ਹੈ ਬੇਬੇ ਬਾਪੂ ਨੂੰ ਪਤਾ ਹੈ, ਬਾਕੀ ਕਾਫੀ ਇੰਟਰਵਿਊ 'ਚ ਅਸੀਂ ਦੱਸ ਵੀ ਚੁੱਕੇ ਹਾਂ ਕਿ ਐਵੇਂ ਬਹੁਤ ਸਾਰੇ ਗਾਣੇ ਕੀਤੇ ਹੋਏ ਸੀ। ਹਾਲੇ ਤਾਂ ਬਹੁਤ ਕੁਝ ਕਰਨਾ ਸੀ, ਹਾਲੇ ਤਾਂ ਸ਼ੁਰੂਆਤ ਸੀ। ਹਾਂਜੀ।
ਹਾਂ, ਮੇਰੇ ਵੀਰ ਜੀ ਆਉਂਦੇ ਰਹੋ।
ਮਾਤਾ ਜੀ ਨਾਲ ਕੋਈ ਗੱਲਬਾਤ ਅੱਜ ਹੋਈ ਹੈ, ਬਾਪੂ ਜੀ ਨਾਲ ਕੋਈ ਗੱਲਬਾਤ ਹੋਈ ਹੈ?
ਹਾਂਜੀ, ਹੋਈ ਹੈ, ਬਸ ਕਿਉਂਕਿ ਇਕੱਠ ਬਹੁਤ ਜ਼ਿਆਦਾ ਤੁਸੀਂ ਦੇਖ ਸਕਦੇ ਹੋ। ਸਿਰਫ ਇਹ ਨਹੀਂ ਹੈ ਵੀ ਠੀਕ ਠਾਕ ਹੈ ਜੀ, ਠੀਕ ਠਾਕ ਹੈ। ਬਸ ਅਸੀਂ ਤਾਂ ਅਰਦਾਸ ਕਰਾਂਗੇ ਕਿ ਬਾਬਾ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ।
ਤੁਹਾਡੇ ਵਾਂਗੂ ਹੀ ਆਏ ਆ ਜੀ ਹਾਜ਼ਰੀ ਲਾਉਣ ਵਾਸਤੇ।
ਸ਼ੁਕਰੀਆ ਜੀ, ਸ਼ੁਕਰੀਆ।